ਮੈਂ ਡਾਕਟਰ ਜਸਕਰਨ ਸਿੰਘ, ਬਲਾਕ ਖੇਤੀਬਾੜੀ ਅਫਸਰ ਨਥਾਣਾ ਅਮ, ਵਿਖੇ ਕੰਮ ਕਰ ਰਿਹਾ ਤੇ ਮੈਂ ਐਸੀ ਇਸ ਸਮੇਂ ਗੁਰਦੱਤ ਸਿੰਘ ਪੁੱਤਰ ਇੰਦਰ ਸਿੰਘ, ਪਿੰਡ ਪੁੱਚੋ ਕਲਾਂ ਦੇ ਕਿਸਾਨ ਹੈ, ਉਹਨਾਂ ਦੇ ਖੇਤ ਦੇ ਵਿੱਚ ਪਕਾਵੀਂ ਮੱਕੀ ਦੀ ਜਿਹੜੀ ਬਿਜਾਈ ਕਰਵਾ ਰਹੇ ਹਾਂ। ਨਿਊਜ਼ੀਵੀਡੂ ਕੰਪਨੀ ਦਾ ਇੱਕ ਬੀਜ ਹੈ ਤੇ ਇਸ ਦਾ ਜਿਹੜਾ ਹੈਗਾ ਝਾੜ ਲਗਭਗ ਚੌਵੀ ਤੋਂ ਪੱਚੀ ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਇਹਦਾ ਝਾੜ ਹੈ ਨਿਕਲਦਾ ਹੈ। ਜਿਵੇਂ ਕਿ ਤੁਸੀਂ ਆਮ ਤੌਰ ਤੇ ਅਖਬਾਰਾਂ ਦੇ ਵਿੱਚ ਵੀ ਦੇਖਿਆ ਹੋਣਾ ਹੈ ਕਿ ਪੰਜਾਬ ਸਰਕਾਰ ਦਾ ਜਿਹੜਾ ਇਹ ਪਾਇਲਟ ਪ੍ਰੋਜੈਕਟ ਹੈ, ਜਿਵੇਂ ਕਿ ਦਿਨੋਂ ਦਿਨ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ, ਉਹਨੂੰ ਬਚਾਉਣ ਵਾਸਤੇ ਤੇ ਫਸਲੀ ਵਿਭਿੰਨਤਾ ਨੂੰ ਉਤਸ਼ਾਹਿਤ ਕਰਨ ਵਾਸਤੇ ਸਰਕਾਰ ਵੱਲੋਂ ਇਹ ਪ੍ਰੋਜੈਕਟ ਹੈ ਜਿਹੜਾ ਚਲਾਇਆ ਜਾ ਰਿਹਾ, ਜਿਹਦੇ ਤਹਿਤ ਕਿਸਾਨਾਂ ਨੂੰ ਉਤਸ਼ਾਹਿਤ ਕਰਕੇ ਪਕਾਵੀਂ ਮੱਕੀ ਦੀ ਫਸਲ ਹੈ ਜਿਹੜੀ ਉਹ ਬਿਜਾਈ ਜਾ ਰਹੀ ਹੈ। ਇਸ ਨਾਲ ਕਿਸਾਨ ਜਿੱਥੇ ਆਪਣੀ ਨਵੀਂ ਕਿਸਾਨੀ ਦੇ ਵਿੱਚ ਇੱਕ ਆਮਦਨ ਦੀ ਉਮੀਦ ਜਗਾ ਸਕਦਾ ਹੈ, ਕਿਉਂਕਿ ਭਾਰਤ ਸਰਕਾਰ ਵੱਲੋਂ ਇਹ ਅਹ, ਮੱਕੀ ਤੋਂ ਬਲੈਂਡਿੰਗ ਕਰਕੇ ਵੀਹ ਪਰਸੈਂਟ ਇਥੋਨੋਲ ਜਿਹੜਾ ਹੈ ਉਹ ਪੈਟਰੋਲ ਦੇ ਵਿੱਚ ਫਿਊਲ ਦੇ ਤੌਰ ਤੇ ਮਿਕਸ ਕਰਨ ਦਾ ਟਾਰਗੇਟ ਜਿਹੜਾ ਹੈ ਰੱਖਿਆ ਗਿਆ ਹੈ। ਤੋਂ ਇਹ ਇਸ ਦੀ ਜਿਹੜੀ ਖਪਤ ਹੈ, ਇਹ ਆਪਣੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਲਗਭਗ ਹਜ਼ਾਰ ਹੈਕਟੇਅਰ ਰਕਬੇ ਦੀ ਡੇਲੀ ਦੀ ਖਪਤ ਜਿਹੜੀ ਬਠਿੰਡਾ ਜ਼ਿਲ੍ਹੇ ਦੇ ਵਿੱਚ ਮੱਕੀ ਦੀ, ਜਿਹੜੀਆਂ ਚਾਰ ਫੈਕਟਰੀਆਂ ਇੱਥੇ ਬਲੈਂਡਿੰਗ ਵਾਸਤੇ ਲੱਗੀਆਂ, ਜਿਹੜੀਆਂ ਇਥੋਨੋਲ ਪੈਦਾ ਕਰਦੀਆਂ, ਉਹਨਾਂ ਦੀ ਖਪਤ ਜਿਹੜੀ ਰਿਕੁਆਇਰਮੈਂਟ ਹੈ। ਤਾਂ ਇਸ ਨੂੰ ਕਾਮਯਾਬ ਕਰਨ ਵਾਸਤੇ ਪੰਜਾਬ ਸਰਕਾਰ ਵੱਲੋਂ ਮਾਰਕਫੈਡ ਰਾਹੀਂ ਇਹਦੀ ਖਰੀਦ ਕੀਤੀ ਜਾਣੀ ਹੈ। ਚੌਵੀ ਸੌ ਰੁਪਇਆ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਐਮਐਸਪੀ ਤੇ ਖਰੀਦ ਕੀਤੀ ਜਾਣੀ ਹੈ। ਅ, ਬਲਾਕ ਦੀ ਗੱਲ ਕਰੀਏ ਤਾਂ ਬਲਾਕ ਦੇ ਵਿੱਚ ਸਾਨੂੰ ਡੇਢ ਸੌ ਹੈਕਟੇਅਰ ਜਿਹੜਾ ਟੀਚਾ ਹੈ, ਉਹ ਅਲਾਟ ਕੀਤਾ ਹੈ ਤੇ ਉਮੀਦ ਕਰਦੇ ਹਾਂ ਅਸੀਂ ਡੇਢ ਤੋਂ ਡੇਢ ਸੌ ਹੈਕਟੇਅਰ ਤੋਂ ਵਧਾ ਕੇ ਦੋ ਸੌ ਹੈਕਟੇਅਰ ਤੱਕ ਅਸੀਂ ਇਹ ਟੀਚਾ ਜਿਹੜਾ ਅ, ਕਿਸਾਨਾਂ ਨੂੰ ਬਚਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਮੈਂ ਡਾਕਟਰ ਜਸਕਰਨ ਸਿੰਘ, ਬਲਾਕ ਖੇਤੀਬਾੜੀ ਅਫਸਰ ਨਥਾਣਾ ਅਮ, ਵਿਖੇ ਕੰਮ ਕਰ ਰਿਹਾ ਤੇ ਮੈਂ ਐਸੀ ਇਸ ਸਮੇਂ ਗੁਰਦੱਤ ਸਿੰਘ ਪੁੱਤਰ ਇੰਦਰ ਸਿੰਘ, ਪਿੰਡ ਪੁੱਚੋ ਕਲਾਂ ਦੇ ਕਿਸਾਨ ਹੈ, ਉਹਨਾਂ ਦੇ ਖੇਤ ਦੇ ਵਿੱਚ ਪਕਾਵੀਂ ਮੱਕੀ ਦੀ ਜਿਹੜੀ ਬਿਜਾਈ ਕਰਵਾ ਰਹੇ ਹਾਂ। ਨਿਊਜ਼ੀਵੀਡੂ ਕੰਪਨੀ ਦਾ ਇੱਕ ਬੀਜ ਹੈ ਤੇ ਇਸ ਦਾ ਜਿਹੜਾ ਹੈਗਾ ਝਾੜ ਲਗਭਗ ਚੌਵੀ ਤੋਂ ਪੱਚੀ ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਇਹਦਾ ਝਾੜ ਹੈ ਨਿਕਲਦਾ ਹੈ। ਜਿਵੇਂ ਕਿ ਤੁਸੀਂ ਆਮ ਤੌਰ ਤੇ ਅਖਬਾਰਾਂ ਦੇ ਵਿੱਚ ਵੀ ਦੇਖਿਆ ਹੋਣਾ ਹੈ ਕਿ ਪੰਜਾਬ ਸਰਕਾਰ ਦਾ ਜਿਹੜਾ ਇਹ ਪਾਇਲਟ ਪ੍ਰੋਜੈਕਟ ਹੈ, ਜਿਵੇਂ ਕਿ ਦਿਨੋਂ ਦਿਨ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ, ਉਹਨੂੰ ਬਚਾਉਣ ਵਾਸਤੇ ਤੇ ਫਸਲੀ ਵਿਭਿੰਨਤਾ ਨੂੰ ਉਤਸ਼ਾਹਿਤ ਕਰਨ ਵਾਸਤੇ ਸਰਕਾਰ ਵੱਲੋਂ ਇਹ ਪ੍ਰੋਜੈਕਟ ਹੈ ਜਿਹੜਾ ਚਲਾਇਆ ਜਾ ਰਿਹਾ, ਜਿਹਦੇ ਤਹਿਤ ਕਿਸਾਨਾਂ ਨੂੰ ਉਤਸ਼ਾਹਿਤ ਕਰਕੇ ਪਕਾਵੀਂ ਮੱਕੀ ਦੀ ਫਸਲ ਹੈ ਜਿਹੜੀ ਉਹ ਬਿਜਾਈ ਜਾ ਰਹੀ ਹੈ। ਇਸ ਨਾਲ ਕਿਸਾਨ ਜਿੱਥੇ ਆਪਣੀ ਨਵੀਂ ਕਿਸਾਨੀ ਦੇ ਵਿੱਚ ਇੱਕ ਆਮਦਨ ਦੀ ਉਮੀਦ ਜਗਾ ਸਕਦਾ ਹੈ, ਕਿਉਂਕਿ ਭਾਰਤ ਸਰਕਾਰ ਵੱਲੋਂ ਇਹ ਅ, ਮੱਕੀ ਤੋਂ ਬਲੈਡ।